ਮੰਡੀ ਦੇ ਵਿੱਚ ਵਪਾਰੀਆਂ ਅਤੇ ਕਿਸਾਨਾਂ ਨੂੰ ਕਿਸ ਤਰ੍ਹਾਂ ਦੀ ਮੁਸ਼ਕਿਲ ਆ ਰਹੀ ਹੈ, ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਹ ਦੀਵਾਰ ਜਿਹੜੀ ਹੈਗੀ, ਇਸ ਪਾਸੇ ਦੇਖੋ ਤੁਸੀਂ, ਦੀਵਾਰ ਹੈ, ਦੀਵਾਰ ਟੁੱਟੀ ਪਈ ਹੈ। ਦੀਵਾਰ ਟੁੱਟੀ ਹੋਣ ਕਰਕੇ ਇੱਥੇ ਚੋਰ ਉਚੱਕੇ ਆ ਕੇ ਇਹ ਝੋਨਾ ਕਿਸਾਨ ਲੈ ਕੇ ਆ ਰਹੇ ਹੈ, ਉਹਨਾਂ ਦੀ ਫਸਲਾਂ ਕੀ ਚੋਰੀ ਵੀ ਹੋਣੀ ਹੈ ਔਰ ਦੁਕਾਨਦਾਰਾਂ ਨੂੰ ਇਹ ਵੀ ਖਤਰਾ ਹੈ ਕਿ ਜਿਹੜਾ ਰਾਤ ਨੂੰ ਕਿਸਾਨ ਇੱਥੇ ਰਹੇਗਾ, ਉਹਦੀ ਸੁਰੱਖਿਆ ਔਰ ਵਪਾਰੀ ਕੀ ਸੁਰੱਖਿਆ ਕਿਸ ਤਰ੍ਹਾਂ ਹੋਵੇਗੀ। ਇਹ ਮੰਗ ਕੀਤੀ ਹੈ ਔਰ ਇਸਕੀ ਦਰਖਾਸਤ ਇੱਕ ਮਹੀਨਾ ਹੋ ਗਿਆ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਨੂੰ ਦਿੱਤੀ ਗਈ ਹੈ ਵੀ ਇਹ ਜਿਹੜੀ ਦੀਵਾਰ ਹੈ, ਇਸ ਦੀਵਾਰ ਤੁਰੰਤ ਬਣਾਈ ਜਾਵੇ। ਔਰ ਜਿਹੜਾ ਮੰਡੀ ਵਿੱਚ ਤੁਸੀਂ ਦੇਖ ਰਹੇ ਹੋ, ਇਸ ਜਿਹੜਾ ਸੀਵਰੇਜ ਦਾ ਢੱਕਣ ਹੈ, ਸੀਵਰੇਜ ਦਾ ਢੱਕਣ ਦੇਖੋ ਤੁਸੀਂ, ਇਹ ਨੰਗੇ ਪਏ ਹੈ। ਇਸਕੇ ਵਿੱਚ ਇਹਦੇ ਕੋਈ ਕਿਸਾਨ ਇਹਦੇ ਵਿੱਚ ਡਿੱਗ ਜਾਂਦਾ ਹੈ ਤਾਂ ਇਹਦੇ ਨਾਲ ਉਹਨੂੰ ਨੁਕਸਾਨ ਵੀ ਹੋ ਸਕਦਾ, ਸੱਟਾਂ ਵੀ ਲੱਗ ਸਕਦੀਆਂ। ਇਸ ਕਰਕੇ ਇਹ ਜਿਹੜੇ ਢੱਕਣ ਹੈ ਮਾਰਕੀਟ ਕਮੇਟੀ ਕੇ, ਔਰ ਜਿਹੜੀ ਦੀਵਾਰ ਹੈ ਤੁਰੰਤ ਬਣਾਈ ਜਾਵੇ। ਹੁਣ ਅਧਿਕਾਰੀ ਮਾਰਕੀਟ ਕਮੇਟੀ ਦੇ ਕਦੋਂ ਇਸ ਦੀਵਾਰ ਨੂੰ ਬਣਵਾਉਂਦੇ ਹੈ, ਲੇਕਿਨ ਇਸ ਸਮੇਂ ਮੰਡੀ ਦੇ ਵਿੱਚ ਹਜ਼ਾਰਾਂ ਬੋਰੀਆਂ ਝੋਨੇ ਦੀ ਜਿਹੜੀਆਂ 1509 ਕਿਸਮ ਕੀ ਆ ਗਈ ਹੈ ਔਰ ਦੂਜੀ ਫਸਲ ਵੀ ਜਲਦੀ ਮੰਡੀ ਵਿੱਚ ਆਉਣ ਵਾਲੀ ਹੈ। ਔਰ ਮਾਮੂਲੀ ਸੀ ਬਰਸਾਤ ਹੋਈ ਹੈ, ਉਸ ਦੇ ਵਿੱਚ ਪਾਣੀ ਵੀ ਕਈ ਥਾਵਾਂ ਤੇ ਖੜਾ ਹੈ, ਜਿਹਦੇ ਨਾਲ ਕਿਸਾਨ ਉਸ ਪਾਣੀ ਨੂੰ ਇੱਕ ਪਾਸੇ ਆਪਣੀ ਫਸਲ ਨੂੰ ਸੁਕਾਉਣ ਦੀ ਕੋਸ਼ਿਸ਼ ਕਰ ਰਹੇ ਹੈ।
ਹਾਂਜੀ ਮੈਮ,
ਸਾਡੇ ਕਿਉਂਕਿ ਸਿੰਸ ਸੀਜ਼ਨ ਆਉਣ ਵਾਲਾ ਹੈਗਾ ਤਾਂ ਸਾਰੀ ਮੰਡੀਆਂ ਦੇ ਪ੍ਰਬੰਧ ਦਾ ਜਾਇਜ਼ਾ ਅਸੀਂ ਲੈ ਰਹੇ ਹਾਂ ਕਿ ਸਾਰੇ ਪ੍ਰਬੰਧ ਮੁਕੰਮਲ ਹੋਣ ਹਰ ਪੱਖੋਂ, ਚਾਹੇ ਉਹ ਕਿਸਾਨ ਪੱਖੋਂ ਹੋ ਕਿ ਜੀ ਉਹਨਾਂ ਨੇ ਆਣਾ ਹੈਗਾ ਇੱਥੇ, ਜੇ ਜਿੰਸ ਉਹਨਾਂ ਦੀ ਆਂਦੀ ਹੈਗੀ ਤਾਂ ਉਹਦੇ ਵਾਸਤੇ ਉਹਨਾਂ ਦੀ ਸਾਰੇ ਪਾਣੀ ਦੇ, ਟਾਇਲਟ ਦੇ, ਲਾਈਟ ਦੇ, ਬਿਜਲੀ, ਪੰਖੇ, ਤਰਪਾਲਾਂ ਦੇ ਮੁਕੰਮਲ ਪ੍ਰਬੰਧ ਹੋਣ, ਉਹ ਸਾਰਾ ਅਸੀਂ ਜਾਇਜ਼ਾ ਵੀ ਲੈ ਰਹੇ ਹਾਂ ਤੇ ਸਾਡੇ ਪ੍ਰਬੰਧ ਵੀ ਆਲਮੋਸਟ ਮੁਕੰਮਲ ਹੈ। ਸੈਕੰਡ ਜੀ, ਜਿਹੜੇ ਸਾਡੇ ਆੜਤੀ ਹੈਗੇ ਅੱਗੇ ਉਹਦੀ ਲਿਫਟਿੰਗ ਵਗੈਰਾ ਦਾ ਸਾਰਾ ਪ੍ਰੋਸੈਸ ਅਸੀਂ ਦੇਖ ਰਹੇ ਹਾਂ। ਬਟ ਇਹਦੇ ਵਿੱਚ ਮੈਂ ਇੱਕ ਹੀ ਬੇਨਤੀ ਸਾਡੇ ਸਾਰੇ ਕਿਸਾਨਾਂ ਨੂੰ ਕਰਨਾ ਚਾਹਾਂਗੀ ਕਿ ਜੀ ਆਪਣੀ ਫਸਲ ਆਪਾਂ ਸੁਖਾ ਕੇ ਲਾਈਏ, ਕਿਉਂਕਿ ਉਸ ਕਾਰਨ ਕਰਕੇ ਤੁਹਾਨੂੰ ਵੀ ਦਿੱਕਤ ਆਂਦੀ ਹੈਗੀ ਤੇ ਮੰਡੀ 'ਚ ਫਿਰ ਗਲਟ ਵੀ ਪੈ ਜਾਂਦਾ ਹੈਗਾ ਤੇ ਨਾ ਚਾਹੁੰਦੇ ਹੋਏ ਵੀ ਕਈ ਵਾਰੀ ਫਿਰ ਸਾਨੂੰ ਮੋੜਨੀ ਪੈਂਦੀ ਹੈਗੀ। ਤਾਂ ਮੇਰੀ ਰਿਕੁਐਸਟ ਹੈਗੀ ਕਿ ਸਾਰਿਆਂ ਨੂੰ, ਆਪਾਂ ਸਾਰਿਆਂ ਨੂੰ ਪਤਾ ਹੈਗਾ ਕਿ ਜੀ ਕਿੰਨੀ ਮੋਇਸਚਰ ਅਲਾਉਡ ਹੈਗੀ, ਤੇ ਉਹਦੇ ਮੁਤਾਬਿਕ ਹੀ ਆਪਾਂ ਕਰੀਏ ਤਾਂ ਕਿ ਕਿਸੇ ਵੀ ਕਿਸਾਨ ਨੂੰ ਖੱਜਲ ਖੁਆਰੀ ਨਾ ਹੋਵੇ। ਤੇ ਸਾਡੀ ਇੱਥੇ ਪੂਰੀ ਕੋਸ਼ਿਸ਼ ਰਹੂਗੀ, ਮੋਨੀਟਰਿੰਗ ਹੈ, ਨੋਡਲ ਅਫਸਰ ਵੀ ਅਸੀਂ ਲਾਏ ਹਾਂ, ਕਲਸਟਰ ਅਫਸਰ ਵੀ ਅਸੀਂ ਲਾਏ ਹਾਂ ਕਿ ਜਦੋਂ ਵੀ ਕਿਸਾਨ ਆਪਣੀ ਜਿੰਸ ਲੈ ਕੇ ਆਂਦਾ ਹੈਗਾ, ਉਸ ਨੂੰ ਕਿਸੇ ਤਰੀਕੇ ਦੀ ਖੱਜਲ ਖੁਆਰੀ ਨਾ ਹੋਣ। ਤੇ ਇਸ ਵਾਰੀ ਮੈਂ ਰੱਬ ਦੀ ਵੀ ਸਾਡੇ ਤੇ ਮਿਹਰ ਹੈਗੀ ਕਿ ਸਾਡੀ ਜਿੰਸ ਵਧੀਆ ਹੈਗੀ ਤਾਂ ਕੋਈ ਇਸ਼ੂ ਵੀ ਨਹੀਂ ਆਊਗਾ, ਬਟ ਸਾਡੀ ਪੂਰੀ ਤਿਆਰੀ ਹੈਗੀ ਤੇ ਅਸੀਂ ਅਸ਼ੋਰ ਕਰਦੇ ਹਾਂ ਕਿ ਜੀ ਤੁਹਾਨੂੰ ਕਿਸੇ ਤਰੀਕੇ ਦੀ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ।
ਨਾਮ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਹਾਂ, ਕਿਹੜੇ ਪਿੰਡ ਤੋਂ ਫਸਲ ਲੈ ਆਏ?
ਅਸੀਂ ਸੰਗਤਪੁਰੇ ਤੋਂ ਆਏ ਜੀ।
ਹਾਂ, ਕੀ ਜਿਹੜੀ ਦੀਵਾਰ ਟੁੱਟੀ ਹੈ ਮੰਡੀ
ਇਹ ਦੀਵਾਰ ਟੁੱਟੀ ਤਾਂ ਦੇਖੋ, ਸਭ ਤੋਂ ਵੱਡੀ ਗੱਲ ਇਹ ਆ ਵੀ ਹੁਣ ਸੀਜ਼ਨ ਦਾ ਟਾਈਮ, ਅਸੀਂ ਆਪਦੀ ਫਸਲ ਦੀ ਰਾਖੀ ਰੱਖਦੇ ਹਾਂ, ਅੰਦਰ ਚਲੇ ਜਾਂਦੇ ਹਾਂ ਤਾਂ ਉਰੇ ਚੋਰੀ ਹੋਣ ਦਾ ਡਰ ਹੈ। ਸਾਰਾ ਇੱਧਰੋਂ ਜੇ ਚਲਾ ਜਾਵੇ ਬੰਦਾ, ਕਿਹਦੀ ਗੈਲ ਉਹ ਕਰਾਂਗੇ? ਆ ਹੁਣ ਬਾਰਿਸ਼ ਹੋ ਕੇ ਹਟੀ ਆ, ਦੇਖੋ ਬਾਰਿਸ਼ ਦਾ ਪਾਣੀ ਆਉਣ ਦਾ ਵੀ ਡਰ ਹੈ, ਸਾਰਾ ਪਾਣੀ ਉਰੇ ਫਸਲ ਚ ਆਉਂਦਾ ਹੈ। ਉਹਦੇ ਕਾਰਨ ਆੜ੍ਹਤੀ ਨੂੰ ਕਹਿੰਦੇ, ਆੜ੍ਹਤੀ ਕਹਿੰਦੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਇਹ ਸੁਣਵਾਈ ਹੋਣੀ ਚਾਹੀਦੀ ਹੈ ਜੀ।
ਤੁਸੀਂ ਕੀ ਮੰਗ ਕਰਦੇ ਹੋ ਕਿਸਾਨ ਹੋਣ ਦੇ ਨਾਤੇ?
ਅਸੀਂ ਕਿਸਾਨ ਹੋਣ ਦੇ ਨਾਤੇ ਮੰਗ ਕਰਦੇ ਹਾਂ ਜੀ, ਉਰੇ ਸਾਫ਼ ਸਫਾਈਆ ਹੋਣਾ ਚਾਹੀਦਾ, ਫੜ ਤਾਂ ਸਾਫ਼ ਹੋਵੇ ਨਾ, ਜਿੱਥੋਂ ਫਸਲ ਸਿੱਟਣੀ ਅਸੀਂ ਨੇ, ਉਹ ਸਾਡੀ ਫੜ ਸਫਾਈ ਹੋਵੇ, ਵਧੀਆ ਭਰਾਈ ਹੋਵੇ। ਇਹਦੇ ਨਾਲ ਤਾਂ ਦੇਖੋ ਇੱਧਰ ਕਿੰਨਾ ਗੰਦ ਪੈਂਦਾ ਜੀ, ਇਹ ਦੀਵਾਰ ਹੋਣੀ ਚਾਹੀਦੀ ਹੈ।
ਮੇਰਾ ਨਾਮ ਰਾਜਨ ਕੁਮਾਰ ਹੈ ਜੀ। ਸਮੱਸਿਆ ਤਾਂ ਇਹ ਸਾਰੀ ਓ ਆ ਰਹੀ ਹੈ ਜੀ, ਸਾਰੀ ਤਾਂ ਦੀਵਾਰ ਟੁੱਟੀ ਪਈ ਆ ਜੀ। ਜਿਵੇਂ ਹੁਣ ਬਾਰਿਸ਼ ਹੋ ਕੇ ਹਟੀ ਆ ਜੀ, ਕੋਈ ਸੀਵਰੇਜ ਸਾਰੀ ਵਿੱਚੋਂ ਤੁਸੀਂ ਦੇਖੋ, ਚੈੱਕ ਕਰੋ ਉਹਨੂੰ, ਟੁੱਟੀ ਪਈ ਆ, ਸਾਰਾ ਸੀਵਰੇਜ ਬਾਰਿਸ਼ ਸਾਰਾ ਫਸਲ ਦੇ ਵਿੱਚ ਜਾ ਰਹੀ ਹੈ ਜੀ ਪਾਣੀ। ਅਸੀਂ ਸਾਰੇ ਤਾਂ ਆਪਣਾ ਸੈਕਟਰੀ ਸਾਹਿਬ ਲਵੇ, ਐਮਐਲਏ ਸਾਹਿਬ ਦੇ ਸਾਰਿਆਂ ਦੀ ਨੌਲੇਜ 'ਚ ਲਿਆਂਦੇ ਆ ਜੀ, ਪਰ ਕਿਸੇ ਨੇ ਕੋਈ ਗੌਰ ਨਹੀਂ ਕਰੀ ਜੀ। ਕੋਈ ਉਰੇ ਦੇਖਦੇ ਨਹੀਂ ਜੀ, ਸਾਨੂੰ ਮਜ਼ਾਕ ਕਰਦੇ ਨੇ ਉਲਟਾ।
ਹੁਣ ਝੋਨਾ ਕਿੰਨਾ ਕੁ ਆ ਗਿਆ ਹੁਣ ਤੱਕ? ਹੁਣ ਕਿੰਨਾ ਕੁ ਮਾਲ ਪਿਆ ਹੈ?
ਹੁਣ ਆਪਣੇ ਲਵੇ ਪਿਆ ਜੀ 1200-1300 ਕੱਟਾ ਪਿਆ ਜੀ।
ਤੁਹਾਡਾ ਆਪਣਾ?
ਹਾਂਜੀ ਹਾਂ।
ਤੇ ਹੋਰ ਜਿਵੇਂ ਮੰਡੀ ਵਿੱਚ ਕਿੰਨਾ ਕੁ ਮਾਲ ਪਿਆ ਹੋਣਾ?
ਮੰਡੀ 'ਚ ਪਿਆ ਜੀ 30,000 ਪਲੱਸ ਪਿਆ ਜੀ।
ਇਹ ਜਿਹੜੀ ਦੀਵਾਰ ਟੁੱਟੀ, ਇਹਦੇ ਨਾਲ ਕੀ ਨੁਕਸਾਨ ਹੋ ਸਕਦਾ ਹੈ?
ਨੁਕਸਾਨ ਇਹ ਹੋ ਸਕਦਾ ਜੀ, ਇੱਕ ਤਾਂ ਸਭ ਤੋਂ ਵੱਡਾ ਜੇ ਚੋਰੀਆਂ ਦਾ ਬੜਾ ਖਤਰਾ ਜੀ, ਫਿਰ ਪਾਣੀ ਦਾ ਬੜਾ ਖਤਰਾ ਜੀ। ਜੇ ਸੀਵਰੇਜ ਟੁੱਟਿਆ ਪਿਆ ਸਾਰਾ, ਉਰੇ ਮਿੰਟ ਲਾਉਂਦੇ ਨੇ ਜੀ ਚੱਕਣ ਨੂੰ। ਤਾਂ ਹੁਣ ਜ਼ਿਮੀਦਾਰ ਅਸੀਂ ਆ ਜੀ, ਜਿਵੇਂ ਹੁਣ ਅਸੀਂ ਆਪਦੀਆਂ ਢੇਰੀਆਂ ਦੀ ਰਾਖੀ ਰੱਖੀ ਹੈਗਾ, ਹੁਣ ਉਹਦਾ ਅੱਗੇ ਨਸ਼ਾ ਕਰਕੇ ਆਉਂਦੇ ਨੇ ਜੀ, ਉਹਨਾਂ ਦੀ ਕੀ ਉਹ ਕਰੀਏ ਜੀ। ਉਰੇ ਸਾਨੂੰ ਕੋਈ ਸੇਫਟੀ ਨਹੀਂ ਹੈਗੀ ਕਿਸੇ ਫਸਲ ਦੀ ਵੀ।
ਠੀਕ।
ਮੈਂ Jasmanpreet Singh Sidhu, supervisor market committee Samana ji.
ਹਾਂ ਸਰ।
ਇਹ ਨਾ ਦੀਵਾਰ ਮੀਂਹ ਪੈਣ ਦੇ ਦੌਰਾਨ ਟੁੱਟ ਗਈ ਹੈ ਜੀ ਪਿੱਛੇ ਜੇ, ਕਿਉਂਕਿ ਸਾਡਾ ਤੁਹਾਨੂੰ ਪਤਾ ਮਾਮਗੜ੍ਹ ਦਾ ਜਿਹੜਾ ਟਿੱਬਾ ਬਹੁਤ ਉੱਚਾ ਹੈ, ਆਪਣੀ ਮੰਡੀ ਬਹੁਤ ਨੀਵੀਂ ਹੈ। ਉਹ ਥੱਲੋਂ ਮਿੱਟੀ ਖੁਰਨ ਕਰਕੇ ਦੀਵਾਰ ਗਿਰ ਗਈ ਹੈ। ਉਹ ਜਿੰਨਾ ਕੁ ਛੋਟਾ ਜਿਹਾ ਪੋਰਸ਼ਨ ਆ, ਉਹ ਅਸੀਂ ਮੰਡੀ ਬੋਰਡ ਦਾ ਜਿਹੜਾ ਵਿੰਗ ਹੈ ਉਹਨੂੰ ਲਿਖ ਕੇ ਦੇ ਦਿੱਤਾ ਜੀ, ਤਖਮੀਨਾ ਤਿਆਰ ਹੋ ਗਿਆ ਹੈ। ਇਹਦਾ ਕੰਮ ਜਲਦੀ ਸ਼ੁਰੂ ਹੋ ਜੂ, ਸੀਜ਼ਨ ਤੋਂ ਪਹਿਲਾਂ ਪਹਿਲਾਂ ਇਹ ਦੀਵਾਰ ਅਸੀਂ ਬਣਵਾ ਦਾਂਗੇ। ਹੌਦੀਆਂ ਦੇ ਜੇ ਕੋਈ ਇੱਕ ਅੱਧਾ ਢੱਕਣ ਕੋਈ ਰਹਿੰਦਾ ਹੈ ਜੀ, ਉਹ ਅਸੀਂ ਦੇਖ ਲੈਂਦੇ ਹਾਂ। ਵੈਸੇ ਸੀਜ਼ਨ ਤੋਂ ਪਹਿਲਾਂ ਇੱਕ ਵਾਰ ਥੋਰਲੀ ਚੈੱਕ ਕੀਤਾ ਗਿਆ ਸੀ, ਜੇ ਕੋਈ ਇੱਕ ਅੱਧਾ ਟੁੱਟ ਗਿਆ ਹੈ ਤਾਂ ਅਸੀਂ ਉਹਨੂੰ ਦੂਜੀ ਵਾਰ ਬਣਵਾ ਦਿੰਦੇ ਹਾਂ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.